ਜਿਹੜੀ ਚਿੱਟੇ ਦੀ ਤੁਸੀਂ ਗੱਲ ਕਰਦੇ ਹੋ ਨਾ ਜੀ, ਨਾ ਉਹ ਰੁਕਿਆ ਤੇ ਨਾ ਰੁਕਣਾ।
ਹੂੰ
ਸਰਕਾਰ ਦੀ ਉਹਨੂੰ ਰੋਕਣ ਦੀ will power ਨਹੀਂ, ਸਰਕਾਰ ਸਿਰਫ ਜਿਹੜੀਆਂ ਸੁਰਖੀਆਂ ਬਟੋਰਨ ਵਾਲੇ ਪਾਸੇ ਆ।
ਹੂੰ ਹੂੰ ਹੂੰ
ਪਹਿਲਾਂ ਤੁਸੀਂ ਉੱਦਾਂ ਕਹਿਤਾ ਜੀ ਇਕੱਤੀ ਮਈ ਤੱਕ ਅਸੀਂ ਪੰਜਾਬ ਚੋਂ ਜਿਹੜੀ ਉਹ ਡਰੱਗ ਖਤਮ ਕਰਦੇ ਹਾਂ, ਲੇਕਿਨ ਡਰੱਗ ਖਤਮ ਨਹੀਂ ਹੋਈ, ਡਰੱਗ ਜਦੋਂ ਵਧੀਆ ਘਟੀ ਨਹੀਂ।
ਹੂੰ ਹੂੰ
ਹੁਣ ਤੁਸੀਂ ਇੱਕ ਤੋਂ ਲੈ ਕੇ ਪੰਦਰਾਂ ਤਰੀਕ ਤੱਕ ਸਕੂਲਾਂ ਦੇ ਬੱਚਿਆਂ ਨਾਲ ਗੱਲਬਾਤ ਕਰ ਰਹੇ ਹੋ, ਪੈਂਤੀ ਮਿੰਟ ਦਾ ਪੀਰੀਅਡ ਤੁਸੀਂ ਕਿਹਾ ਜੀ ਪੰਦਰਾਂ ਅਗਸਤ ਤੱਕ ਇਹ ਪੀਰੀਅਡ ਲੱਗੂਗਾ, ਉਹਦੇ ਵਿੱਚ ਅਸੀਂ ਇਹਨਾਂ ਨੂੰ ਜਾਣਕਾਰੀ ਦਿਆਂਗੇ ਨਸ਼ੇ ਨਸ਼ੇ ਕਿੰਨੇ ਘੱਟ।
ਹੂੰ
ਚੰਗੀ ਗੱਲ ਮੁੱਖ ਮੰਤਰੀ ਸਾਹਿਬ, ਇਹਦੇ 'ਚ ਕੋਈ ਦੋ ਰਾਵਾਂ ਨਹੀਂ ਹੈਗੀਆਂ। ਲੇਕਿਨ ਜਿਹੜੀਆਂ ਦੋ ਤੁਸੀਂ ਪੂਛਾਂ ਆਪਣੇ ਨਾਲ ਲਾਈਆਂ ਨੇ, ਉਹ ਕੱਲ੍ਹ ਲਾਈਆਂ ਨੇ,
ਹੂੰ
ਉਹਨਾਂ ਦਾ ਕੀ ਕੰਮ ਇੱਥੇ?
ਹੂੰ
ਉਹ ਕਿਉਂ ਨਾਲ ਨਾਲ ਤੁਹਾਡੇ ਤੁਰੇ ਫਿਰਦੇ? ਕੀ ਤੁਹਾਡੇ ਤੇ ਵਿਸ਼ਵਾਸ ਨਹੀਂ ਉਹਨਾਂ ਨੂੰ ਹੈਗਾ? ਕਿਸ ਕਪੈਸਿਟੀ ਤੁਹਾਡੇ ਨਾਲ ਜਾਂਦੇ? ਉਹਨਾਂ ਕੋਲ ਕੋਈ ਸੰਵਿਧਾਨਕ ਅਹੁਦਾ ਹੈਗਾ, ਕੋਈ ਐਮਪੀ ਹੈਗਾ, ਕੋਈ ਐਮਐਲਏ ਹੈਗਾ, ਕੋਈ ਸਰਕਾਰੀ ਤੌਰ ਤੇ ਚੇਅਰਮੈਨ ਹੈਗਾ? ਫਿਰ ਤਾਂ ਦੱਸ ਦਿਓ ਸਾਨੂੰ।
ਹੂੰ
ਜੇ ਨਹੀਂ ਤੇ ਫਿਰ ਤੁਸੀਂ ਜਿੰਨੀਆਂ ਘੋੜੀਆਂ ਉਹਨਾਂ ਦੀਆਂ ਗਾਈਆਂ, ਜੇ ਕਿਤੇ ਨਸ਼ਿਆਂ ਬਾਰੇ ਗੱਲ ਕਰਦੇ ਤੇ ਮੇਰੇ ਖਿਆਲ ਸ਼ਾਇਦ ਜ਼ਿਆਦੀਆਂ ਬਿਹਤਰ ਹੁੰਦੀਆਂ। ਅੱਧੇ ਘੰਟੇ ਦੀ ਸਪੀਚ 'ਚ ਵੀਹ ਮਿੰਟ ਤੁਸੀਂ ਘੋੜੀਆਂ ਲਾਤੀਆਂ, ਗਾਣੀਆਂ ਸ਼ੁਰੂ ਕਰਤੀਆਂ ਵੀ ਕੇਜਰੀਵਾਲ ਸਾਹਿਬ ਨੇ ਜੋ ਕੀਤਾ ਉਹ ਤੇ ਬੜੀ ਵੱਡੀ ਗੱਲ ਆ ਜੀ, ਉਹਨੇ ਬੜੇ ਕੰਮ ਕੀਤੇ ਜੀ। ਕੀ ਕੰਮ ਤੁਹਾਡੇ ਸਾਹਮਣੇ ਆ। ਜਿਹੜੇ ਬੰਦੇ ਆਪ ਕਰਪਸ਼ਨ ਦੇ ਕੇਸਾਂ 'ਚ ਫਸੇ ਪਏ ਨੇ ਉਹ ਕੀ ਕਰਨਗੇ? ਦਿੱਲੀ ਵਿੱਚੋਂ ਡਰੱਗ ਖਤਮ ਕਰਨ ਦੇ ਤੁਹਾਡਾ ਬੀੜਾ ਸੀ, ਕਿ ਖਤਮ ਹੋ ਗਿਆ? ਕੀ ਕਿਸਾਨਾਂ ਦੀਆਂ ਮੁਸ਼ਕਲਾਂ ਖਤਮ ਹੋ ਗਈਆਂ ਉੱਥੇ?
ਹੂੰ
ਕੀ ਉੱਥੋਂ ਦੇ ਲੋਕਾਂ ਨੂੰ ਪਾਣੀ ਜਿਹੜਾ ਸਹੀ ਸਪਲਾਈ ਮਿਲਦਾ ਸੀ ਤੁਹਾਡੇ ਸਾਹਮਣੇ?
ਹੂੰ
ਉਹੀ ਜਮਨਾ ਜਿੱਥੇ ਗੰਦ ਪੈਂਦਾ ਉੱਥੋਂ ਹੀ ਪਾਣੀ ਸਾਫ਼ ਕਰਕੇ ਲੋਕਾਂ ਨੂੰ ਪੀ ਜਾਂਦੇ ਤੁਸੀਂ।
ਹੂੰ
ਇਸ ਕਰਕੇ ਦੱਸ ਦਿਓ ਵੀ ਉਹ ਦੋ ਵਿਅਕਤੀ ਜਿਹੜੇ ਉਹਨਾਂ ਦੀ ਸੰਵਿਧਾਨਿਕ ਤੌਰ ਤੇ ਉਹਨਾਂ ਦੀ ਕੀ ਮਾਨਤਾ ਹੈਗੀ? ਜੇ ਨਹੀਂ ਮਾਨਤਾ ਤੇ ਇਹ ਸਰਕਾਰੀ ਫੰਕਸ਼ਨ 'ਚ ਉਹਨਾਂ ਦਾ ਕੋਈ ਕੰਮ ਨਹੀਂ ਹੈ। ਜੇ ਜੇ ਕੇਂਦਰ ਤੋਂ ਸੋਨੀਆ ਗਾਂਧੀ ਆਉਂਦੀ ਤੇ ਰਾਹੁਲ ਗਾਂਧੀ ਆਉਂਦੇ ਨੇ, ਉਹ ਸੰਵਿਧਾਨਕ ਤੌਰ ਤੇ ਅਹੁਦੇਦਾਰ ਨੇ। ਸੋਨੀਆ ਗਾਂਧੀ ਬਕਾਇਦਾ ਤੌਰ ਤੇ ਰਾਜ ਸਭਾ ਦੀ ਮੈਂਬਰ ਹੈ ਤੇ ਰਾਹੁਲ ਗਾਂਧੀ ਜਿਹੜੇ ਨੇ ਉਹ ਲੋਕ ਸਭਾ ਦੇ ਮੈਂਬਰ।
ਹੂੰ।
ਅਕਾਲੀਆਂ ਦੇ ਟਾਈਮ ਤੇ ਜੇ ਬੀਬੀ ਹਰਸਿਮਰਤ ਕੌਰ ਆਉਂਦੀ ਸੀ, ਉਹ ਲੋਕ ਸਭਾ ਦੀ ਮੈਂਬਰ ਸੀ, ਮਿਨਿਸਟਰ ਸੀ ਕੇਂਦਰ ਦੇ ਵਿੱਚ। ਤੁਸੀਂ ਇਹ ਦੱਸ ਦਿਓ ਵੀ ਸਿਸੋਦੀਏ ਦੇ ਤੇ ਕੇਜਰੀਵਾਲ ਦਾ ਸੰਵਿਧਾਨਕ ਅਹੁਦਾ ਕੀ ਹੈ? ਤੇ ਜੇ ਤੁਸੀਂ ਇਹੋ ਜਿਹੇ ਫੰਕਸ਼ਨ ਕਰਕੇ ਤੇ ਘੋੜੀਆਂ ਉਹਨਾਂ ਦੀਆਂ ਗਾਉਣੀਆਂ ਵਾ ਤੇ ਗੱਲ ਨਸ਼ਿਆਂ ਦੀ ਕਰਨੀ ਆ, ਤੇ ਮੇਰੇ ਖਿਆਲ ਆਮ ਲੋਕਾਂ ਨੂੰ ਫਿਰ ਵਾਰਾ ਨਹੀਂ ਖਾਣਾ।
ਅੱਜ ਦੀ ਡੇਟ ਦੇ ਵਿੱਚ ਤੁਹਾਡੇ ਤੁਸੀਂ ਬਾਨਵੇਂ ਐਮ ਐਲ ਏ ਦੀ ਗੱਲ ਕਰਦੇ ਹੋ, ਇੱਕ ਵੀ ਐਮ ਐਲ ਏ ਦੀ ਜ਼ਮੀਰ ਨਹੀਂ ਜਾਗੀ ਸੁਣਾਏ ਸਵਾਏ ਦਿਨੇਸ਼ ਚੱਢੇ ਤੋਂ, ਮਾਲਵਿੰਦਰ ਸਿੰਘ ਕੰਗ ਤੋਂ, ਜਿਨ੍ਹਾਂ ਨੇ ਕਿਸਾਨਾਂ ਦੇ ਹੱਕ 'ਚ ਹਾਅ ਦਾ ਨਾਅਰਾ ਮਾਰਿਆ ਹੋਇਆ ਜੀ ਇਹ ਗਲਤ ਹੋ ਰਿਹਾ, ਇਹਨੂੰ ਠੀਕ ਕਰੋ, ਅਸੀਂ ਇਹਨਾਂ ਨਾਲ ਸਹਿਮਤ ਨਹੀਂ ਹੈਗੇ। ਸਾਰਾ ਪੰਜਾਬ ਸੜਕਾਂ ਤੇ ਬੈਠਾ ਵਾ ਤੇ ਮੈਂ ਸੋਚਦਾ ਵੀ ਕੇਜਰੀਵਾਲ ਸਾਹਿਬ ਨੂੰ ਥੋੜਾ ਜਿਹਾ ਜੇ ਕਿਤੇ ਉਹਨਾਂ 'ਚ ਕੋਈ ਦਿਮਾਗ ਹੈਗਾ, ਮੈਂ ਨਹੀਂ ਸੋਚਦਾ ਦਿਮਾਗ ਹੈਗਾ। ਸਿੱਪੀ ਸ਼ਰਮਾ, ਜਿਹੜੀ ਕੁੜੀ ਸਿੱਪੀ ਸ਼ਰਮਾ ਸੀਗੀ, ਬਕਾਇਦਾ ਤੌਰ ਤੋਂ ਪੰਜ ਸੌ ਪੰਜ ਸੌ ਛਿਆਲੀ ਕਿ ਛੇ ਸੌ ਛਿਆਲੀ ਜਿਹੜੇ ਬੇਰੁਜ਼ਗਾਰ ਅਧਿਆਪਕ ਨੇ ਉਹਨਾਂ ਦੀ ਲੀਡਰ ਸੀਗੀ, ਤੇ ਦੋ ਹਜ਼ਾਰ ਚੌਦਾਂ ਦੇ ਵਿੱਚ ਕੇਜਰੀਵਾਲ ਨੇ ਟੈਂਕੀ ਤੇ ਚੜ੍ਹੀ ਨੂੰ ਥੱਲੇ ਉਹਨੂੰ ਵੱਜ ਵਾਜਾਂ ਮਾਰ ਮਾਰ ਕੇ ਆਪਣੀ ਭੈਣ ਕਹਿ ਕੇ ਕੇ ਤੇ ਉਹਦੇ ਕੋਲ ਰੱਖੜੀ ਬਣਾਈ ਸੀਗੀ ਵੀ ਭੈਣ ਸਾਡੀ ਸਰਕਾਰ ਬਣਦੇ ਕਿਸੇ ਨੂੰ ਧਰਨਾ ਦੇਣ ਦੀ ਲੋੜ ਨਹੀਂ ਪਏਗੀ, ਸਾਰਿਆਂ ਨੂੰ ਨੌਕਰੀਆਂ ਮਿਲਣਗੀਆਂ। ਸਾਢੇ ਤਿੰਨ ਸਾਲ ਦਾ ਸਮਾਂ ਬੀਤ ਗਿਆ ਲੇਕਿਨ ਉਹਨੂੰ ਨੌਕਰੀਆਂ ਨਹੀਂ ਮਿਲੀਆਂ। ਤੇ ਕੱਲ੍ਹ ਜਦੋਂ ਇਹ ਸੁਨਾਮ ਚ ਆਏ ਨੇ ਤੇ ਕੇਜਰੀਵਾਲ ਸਾਹਿਬ ਦੀ ਭੈਣ ਦੇ ਘਰ ਪੁਲਿਸ ਬੈਠੀ ਸੀ ਜਾ ਕੇ, ਪੁਲਿਸ ਪਰੇਸ਼ਾਨ ਕਰ ਰਹੀ ਸੀ ਉਹਨਾਂ, ਤੁਸੀਂ ਜਾ ਨਹੀਂ ਸਕਦੇ, ਘਰੋਂ ਨਿਕਲ ਸਕਦੇ। ਮੈਂ ਆਪਣੇ ਭਰਾ ਨੂੰ ਰੱਖੜੀ ਬੰਨ੍ਹਣ ਜਾਣਾ ਵਾ। ਕਹਿੰਦੀ ਬਿਲਕੁਲ ਨਹੀਂ, ਭੈਣ ਨੂੰ ਭਰਾ ਨੂੰ ਰੱਖੜੀ ਨਹੀਂ ਬੰਨ੍ਹਣ ਦਿੱਤੀ। ਇਹ ਆ ਤੁਹਾਡੀ ਮਾਨਸਿਕਤਾ। ਇਸ ਕਰਕੇ ਜਿਹੜੇ ਲੋਕ ਪੰਜਾਬ ਦੀਆਂ ਧੀਆਂ ਭੈਣਾਂ ਨਾਲ ਕੋਈ ਜੇ ਭੈਣ ਕਿਹਾ ਤਾਂ ਉਹਨੂੰ ਮਿਲ ਕੇ ਵੀ ਰਾਜੀ ਨਹੀਂ ਗੇ, ਉਹਦੀ ਗੱਲ ਵੀ ਸੁਣ ਕੇ ਰਾਜੀ ਨਹੀਂ, ਉਹਦਾ ਮੰਗ ਪੱਤਰ ਲੈ ਕੇ ਰਾਜੀ ਨਹੀਂ ਗੇ, ਤੇ ਮੇਰਾ ਖਿਆਲ ਆ ਵੀ ਇਹਦੂੰ ਘਟੀਆ ਗੱਲ ਤਾਂ ਕੋਈ ਹੋ ਨਹੀਂ ਸਕਦੀ। ਬਕਾਇਦਾ ਤੌਰ ਤੇ ਸ਼ਹੀਦ ਊਧਮ ਸਿੰਘ ਦੇ ਪਰਿਵਾਰ ਦੇ ਵਿੱਚੋਂ ਜੀਤ ਸਿੰਘ ਨੂੰ ਬਕਾਇਦਾ ਤੌਰ ਤੇ ਤੁਸੀਂ ਕਾਰਡ ਦਿੱਤਾ ਵੀ ਤੁਹਾਡੀ ਸਟੇਜ ਤੇ ਜਗ੍ਹਾ ਰੱਖੀ ਹੈ, ਉਹ ਆ ਕੇ ਬੈਠ ਜਾਂਦਾ ਵਾ ਤੇ ਮੁੜ ਕੇ ਤੁਹਾਡੇ ਵਰਕਰ ਤੇ ਤੁਹਾਡੇ ਸਮਰਥਕ ਆ ਕੇ ਉਹਨੂੰ ਸਟੇਜ ਤੋਂ ਲਾਹ ਦਿੰਦੇ। ਕਿਉਂ? ਉਹਨੇ ਇੱਕ ਮੰਗ ਪੱਤਰ ਦੇਣਾ ਸੀ ਮੁੱਖ ਮੰਤਰੀ। ਕੀ ਗੁਨਾਹ ਕਰਤਾ ਸੀ ਉਹਨੇ? ਇਹਦਾ ਮਤਲਬ ਤੁਸੀਂ ਉਹ ਵੀ ਸਮਾਗਮ ਕਰਕੇ ਸ਼ਹੀਦ ਊਧਮ ਸਿੰਘ ਦਾ ਸਤਿਕਾਰ ਨਹੀਂ, ਤਿਰਸਕਾਰ ਕੀਤਾ ਵਾ,
ਅੱਛਾ।
ਉਹਦੇ ਪਰਿਵਾਰ ਨੂੰ ਤੁਸੀਂ ਸਟੇਜ ਤੋਂ ਲਾਹਿਆ ਵਾ।
ਹੂੰ।
ਭਾਵੇਂ ਉਹ ਸਕਿਆ ਸੀ ਅਜੀਤ ਸਿੰਘ, ਭਾਵੇਂ ਨਹੀਂ, ਉਹਨੇ ਇੱਕੋ ਹੀ ਮੰਗ ਕਰਨੀ ਸੀ ਵੀ ਮੇਰੇ ਮੁੰਡੇ ਨੂੰ ਨੌਕਰੀ ਦੇ ਦਿਓ ਜੇ ਸਕੇ। ਸਰਦਾਰ ਅਜੀਤ ਸਿੰਘ ਜੀ, ਜੇ ਦੇਸ਼ ਦੇ ਰਾਸ਼ਟਰਪਤੀ ਦੇ ਕਹਿਣ ਦੇ ਬਾਵਜੂਦ ਬਾਪੂ ਸ਼ਿੰਗਾਰਾ ਸਿੰਘ ਦੇ ਪੋਤਰੇ ਨੂੰ ਨੌਕਰੀ ਨਹੀਂ ਮਿਲੀ, ਤੁਹਾਡੇ ਮੁੰਡੇ ਨੂੰ ਨੌਕਰੀ ਕਿੱਥੋਂ ਮਿਲ ਜੂਗੀ? ਤੁਸੀਂ ਭੋਲੇ ਹੋ। ਇਹ ਲੋਕ ਜਿਹੜੀਆਂ ਪੀਲੀਆਂ ਪੱਗਾਂ ਬੰਨ੍ਹ ਕੇ ਸਿਰਫ ਪਖੰਡ ਕਰਦੇ ਨੇ, ਪਖੰਡਬਾਜ਼ੀ ਇਹਨਾਂ ਦੀ ਹੈਗੀ ਹੈ। ਇਹ ਸਿਰਫ ਸ਼ਹੀਦਾਂ ਦਾ ਅਪਮਾਨ ਨਹੀਂ ਕਰਦੇ, ਉਹਨਾਂ ਦਾ ਉਹਨਾਂ ਦਾ ਸਨਮਾਨ ਨਹੀਂ ਕਰਦੇ, ਅਪਮਾਨ ਕਰਦੇ। ਇਸ ਕਰਕੇ ਆਪਣੀ ਇਹੋ ਜਿਹੀ ਇਨਕਲਾਬੀ ਸੋਚ ਤੁਸੀਂ ਰਹਿਣ ਦਿਓ। ਨਾ ਕੇਜਰੀਵਾਲ ਸਾਹਿਬ ਦੀ ਭੈਣ ਨੂੰ ਮਿਲਣ ਦਿੱਤਾ ਗਿਆ, ਜਿਹੜੇ ਉਹਦੇ ਸਕਿਆਂ ਚੋਂ ਸੀਗੇ, ਭਰਾ ਲੱਗਦੇ ਸੀ ਜਾਂ ਭਤੀਜੇ ਲੱਗਦੇ ਸੀ, ਅਜੀਤ ਸਿੰਘ। ਔਰ ਇਹਦੀਆਂ ਪਿੱਛੇ ਤੇ ਵੀਡੀਓ ਆਈਆਂ ਸੀਗੀਆਂ ਕਿ ਅਜੀਤ ਸਿੰਘ ਜਿਹੜਾ ਸ਼ਹੀਦ ਊਧਮ ਦਾ ਪਰਿਵਾਰ ਆ, ਉਹਦਾ ਅਜੀਤ ਸਿੰਘ ਜਿਹੜਾ ਰਿਸ਼ਤੇਦਾਰ ਲੱਗਦਾ ਵਾ, ਉਹ ਮਿਸਤਰੀ ਦੇ ਪਿੱਛੇ ਮਜ਼ਦੂਰ ਦਾ ਕੰਮ ਕਰਦਾ। ਕੀ ਕਰੋਗੇ ਤੁਸੀਂ ਉੱਥੇ? ਪਰ ਮੈਂ ਵੀ ਗੱਲ ਕਹਿ ਦਿਆਂ, ਜੇ ਪੰਡਿਤ ਕਿਸ਼ੋਰੀ ਲਾਲ ਨੂੰ ਇੱਕ ਏਡੀਸੀ ਧੱਕੇ ਮਾਰ ਕੇ ਆਪਣੇ ਦਫ਼ਤਰ ਚੋਂ ਬਾਹਰ ਕੱਢ ਸਕਦਾ ਵਾ, ਬਾਪੂ ਸ਼ਿੰਗਾਰਾ ਸਿੰਘ ਦੇ ਪੋਤਰੇ ਨੂੰ ਨੌਕਰੀ ਦੇਣ ਵਾਸਤੇ ਦੇਸ਼ ਦਾ ਰਾਸ਼ਟਰਪਤੀ ਕਹਿੰਦਾ ਵਾ, ਤੇ ਜੇ ਅਜੀਤ ਸ਼ਹੀਦ ਊਧਮ ਸਿੰਘ ਦੇ ਇੱਕ ਪਰਿਵਾਰਕ ਮੈਂਬਰ ਨੂੰ ਸਟੇਜ ਤੋਂ ਨਾ ਦਿੱਤਾ ਗਿਆ, ਤੇ ਫਿਰ ਮੈਂ ਸੋਚਦਾ ਇਹਨਾਂ ਵਾਸਤੇ ਕੋਈ ਵੱਡੀ ਗੱਲ ਨਹੀਂ ਹੈਗੀ। ਪਰ ਲੋਕਾਂ ਦੇ ਦਿਲਾਂ ਦੇ ਉੱਤੇ ਆਉਣ ਵਾਲੇ ਸਮੇਂ ਤੇ ਜੇ ਗੱਲਾਂ ਲਿਖੀਆਂ ਗਈਆਂ, ਉਹ ਇਨਕਲਾਬੀਆਂ ਦੀ ਧਰਤੀ ਆ ਸੰਗਰੂਰ। ਇਸ ਕਰਕੇ ਸੁਖਵਿੰਦਰ ਜੀ, ਘਟਨਾਵਾਂ ਬੜੀਆਂ ਨੇ, ਜ਼ਿਕਰ ਕਰੀਏ ਤੇ ਮੇਰੇ ਖਿਆਲ ਆਪਾਂ ਨੂੰ ਦੋ ਘੰਟੇ ਉਹਨਾਂ ਘਟਨਾਵਾਂ ਤੇ ਲੱਗ ਜੂ, ਲੇਕਿਨ ਮੈਂ ਤਿੰਨ ਘਟਨਾਵਾਂ ਦਾ ਜ਼ਿਕਰ ਕੀਤਾ, ਤਿੰਨਾਂ ਦੇ ਸਰਕਾਰ ਕੋਲ ਜਵਾਬ ਦੇ ਦੇ ਸਨ।